ਮੁਸਲਿਮ ਭਾਈਚਾਰੇ ਵੱਲੋਂ ਬਹੁਤ ਵਧੀਆ ਇਹਨਾਂ ਨੇ ਜੋ ਨਮਕੀਨ ਇਹਦਾ ਲੰਗਰ ਲਾਇਆ ਚਾਵਲਾਂ ਦਾ, ਬਹੁਤ ਵਧੀਆ ਲਾਇਆ ਕਿ ਮੈਂ ਤਾਂ ਕਹੂੰਗਾ ਚਲੋ ਇਹ ਵੀ ਆਪਣੀ ਜੋ ਕੌਮ ਹੈ ਜਾਂ ਬਰਾਦਰੀ ਨੂੰ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ, ਸਾਰਿਆਂ ਨੂੰ ਇਸ ਸ਼ਹੀਦੀ ਦਿਵਸ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਸਾਦੇ ਲੰਗਰ ਹਮੇਸ਼ਾ ਲਾਣੇ ਚਾਹੀਦੇ ਨੇ, ਜਿਵੇਂ ਦਾਲ ਫੁਲਕਾ ਹੋ ਗਿਆ ਜਾਂ ਨਮਕੀਨ ਚਾਵਲ ਹੈ, ਇਹੋ ਜਿਹੇ ਲੰਗਰ ਜ਼ਰੂਰ ਲਾਇਆ ਕਰੋ ਜੀ।
ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ ਕੰਮ, ਉਦੋਂ ਮਿੱਠੇ ਵੀ ਨਾਲ ਚਲਾਏ ਸੀਗੇ ਅਸੀਂ, ਨਮਕੀਨ ਵੀ। ਫਿਰ ਜਦੋਂ ਸਾਰੇ ਆਪਸ ਵਿੱਚ ਹੀ ਬੈਠ ਕੇ ਗੱਲ ਕਰਦੇ ਸੀਗੇ ਤਾਂ ਉਹਦੇ 'ਚ ਇਹ ਆ ਵੀ ਆਪਾਂ ਕਰਨਾ ਤਾਂ ਅਫਸੋਸ ਦੇ ਲਈ ਆ, ਹਮਦਰਦੀ ਦੇ ਲਈ, ਤਾਂ ਉਹਦੇ 'ਚ ਮਿੱਠੇ ਪਕਵਾਨ ਥੋੜ੍ਹੀ ਚਾਹੀਦੇ ਨੇ ਆਪਾਂ ਨੂੰ, ਬਿਲਕੁਲ ਸਾਦਗੀ ਚਾਹੀਦੀ ਆ। ਇਸ ਕਰਕੇ ਲੰਗਰ ਹਰ ਜਗ੍ਹਾ ਬਣਦਾ ਹੈਗਾ, ਹਰ ਇੱਕ ਬੰਦਾ ਆਪਣੇ ਵੱਲੋਂ ਲਾਉਂਦਾ ਕਿ ਕਿਸੇ ਵੱਲੋਂ ਕੋਈ ਚੀਜ਼ ਦੀ ਕਮੀ ਨਾ ਰਹਿ ਜੇ, ਠੀਕ ਹੈ ਨਾ। ਅਸੀਂ ਇਸ ਕਰਕੇ ਮਿੱਠਾ ਵਿੱਚੋਂ ਕੱਢਤਾ ਕਿ ਅਸੀਂ ਇਹਨਾਂ ਦੇ ਨਾਲ ਆ। ਬਹੁਤ ਨੇ ਆ ਕੇ ਪੁੱਛਿਆ ਵੀ ਆ ਕਿ ਤੁਸੀਂ ਮਿੱਠਾ ਨਹੀਂ ਬਣਾਇਆ, ਤਾਂ ਬਕਾਇਦਾ ਅਗਲੇ ਨੂੰ ਮਨਾ ਕਰਦੀ ਯਾਰ ਮਿੱਠਾ ਤਾਂ ਮੰਗਣ ਦਾ ਵੀ ਇਸ ਵਾਰ ਤਾਂ ਉਹ ਸ਼ਰਮ ਆਉਂਦੀ ਆਪਣੇ ਆਪ ਨੂੰ, ਠੀਕ ਹੈ ਨਾ।
ਸ਼ਰਮ ਵਾਲੀ ਗੱਲ ਹੈ। ਹਾਂ
ਅਗਰ ਕੋਈ ਕਹਿੰਦਾ ਵੀ ਇਹ ਤਾਂ ਮਿੱਠਾ ਤਾਂ ਫਿਰ ਵੀ ਸਾਨੂੰ ਕਈਆਂ ਨੇ ਪੁੱਛਿਆ ਕਿ ਮਿੱਠੇ ਨਹੀਂ ਬਣਾਏ, ਉਹਨੂੰ ਕਿਹਾ ਯਾਰ ਵੀ ਨਹੀਂ ਯਾਰ, ਸਾਡਾ ਦਿਲ ਹਜੇ ਤਸਦੀਕ ਨਹੀਂ ਕਰਦਾ ਵੀ ਮਿੱਠੇ ਅਸੀਂ ਬਣਾ ਕੇ ਦਈਏ।
ਬਿਲਕੁਲ, ਕਿਤੇ ਨਾ ਕਿਤੇ ਬੰਦਾ ਆਪਣੇ ਅੰਦਰ ਵੀ ਝੰਜੋੜਿਆ ਜਾਂਦਾ ਜਦੋਂ ਕੋਈ ਇਦਾਂ ਦੀ ਗੱਲ ਸਾਹਮਣੇ ਆਉਂਦੀ।
ਨਹੀਂ, ਬਿਲਕੁਲ ਬਿਲਕੁਲ, ਜਦੋਂ ਉੱਪਰੋਂ ਆਵਾਜ਼ ਲੱਗ ਰਹੀ ਆ, ਠੀਕ ਹੈ ਨਾ, ਕਿ ਬਾਈ ਮਿੱਠੇ ਪਕਵਾਨ ਬਿਲਕੁਲ ਬੰਦ ਨੇ, ਤਾਂ ਅਸੀਂ ਕੋਈ ਅਲੱਗ ਥੋੜ੍ਹੀ ਆ, ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ, ਬਿਲਕੁਲ ਸਾਂਝੇ ਦੇ ਵਿੱਚ ਖੜ੍ਹੇ ਹਾਂ ਅਸੀਂ।
ਕਿੰਨੇ ਸਾਲਾਂ ਤੋਂ ਲਗਾ ਰਹੇ ਹਾਂ?
ਨਹੀਂ ਦੇਖੋ, ਤਾਂ ਕੋਈ ਗਿਣਤੀ ਤਾਂ ਹੈ ਨਹੀਂ ਗੀ, ਇਹ ਆ ਵੀ ਕਈ ਸਾਲਾਂ ਤੋਂ ਚੱਲ ਰਿਹਾ, ਕਈ ਸਾਲ ਤੋਂ ਚੱਲ ਰਿਹਾ।
ਕਈ ਸਾਲਾਂ ਤੋਂ ਹੀ ਚੱਲ ਕਿ ਕਦੇ ਪਿੱਛੇ ਮੁੜ ਕੇ ਵੇਖਿਆ ਨਹੀਂ ਕਿ ਇੰਨੇ ਪਹਿਲਾਂ ਲਾਇਆ।
ਇਹ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਹੁਣ ਆਪਸ ਵਿੱਚ ਹੀ ਬੈਠ ਕੇ ਗੱਲ ਕਰਦੇ ਆ, ਕੋਈ ਉਗਰਾਹੀ ਨਹੀਂ, ਠੀਕ ਹੈ। ਤੇ ਗਰੁੱਪ ਬਣਾਏ, ਜਿਵੇਂ ਅਗਲੇ ਨੇ ਕਰਤਾ, ਪਹਿਲਾਂ ਇੱਕ ਵਾਰ ਮਸ਼ਵਰਾ ਹੁੰਦਾ ਵੀ ਕਿੰਨਾ ਕਰਨਾ, ਕਿਵੇਂ ਕਰਨਾ ਹੈਗਾ। ਜਦੋਂ ਤੈਅ ਹੋ ਗਿਆ ਫਿਰ ਉਹਦੇ 'ਚ ਕੋਈ ਰੱਦੋ ਬਦਲ ਨਹੀਂ ਹੈ। ਹੁਣ ਤੁਸੀਂ ਇੱਥੇ ਦੇਖੋਗੇ ਸਾਰੇ ਜਿਹੜੇ ਯੰਗ ਏਜ ਬੱਚੇ ਨੇ, ਯੰਗ ਏਜ ਮੁੰਡੇ ਉਦੋਂ ਛੋਟੇ ਨੇ, ਬਜ਼ੁਰਗਾਂ ਨੂੰ ਕਿਹਾ ਵੀ ਤੁਸੀਂ ਬੈਠ ਜਾਓ, ਤੁਸੀਂ ਸਿਰਫ ਬਸ ਦੱਸੀ ਜਾਣਾ, ਬਾਕੀ ਯੰਗ ਏਜ ਕੰਮ ਕਰਨਗੇ। ਇਹਨਾਂ ਨੂੰ ਕੰਮ ਲਾ ਕੇ ਰੱਖਾਂਗੇ ਤਾਂ ਲੱਗੀ ਜਾਣਗੇ, ਚੰਗਿਆਈ ਪਾਸੇ ਨੂੰ ਤੁਰਾਂ ਤਾਂ ਚੰਗਿਆਈ ਮਿਸਾਲ ਕਾਇਮ ਹੋਊਗੀ। ਹੈ, ਜਿੱਦਾਂ ਦਾ ਆਪਾਂ ਬੀਜਾਂਗੇ ਉੱਦਾਂ ਦਾ ਅੱਗੇ ਫਾਇਦਾ ਹੋਣਾ ਉਸ ਚੀਜ਼ ਦਾ।
ਵੱਢਾਂਗੇ ਫਿਰ। ਬਿਲਕੁਲ।
ਅਗਰ ਅਸੀਂ ਅੱਜ ਚੰਗਿਆਈ ਵੀ ਅੱਜ ਕੀ ਆ ਤਿਣਕਾ ਤਿਣਕਾ ਸ਼ੁਰੂ ਕਰਾਂਗੇ ਤਾਂ ਕਿਤੇ ਨਾ ਕਿਤੇ ਜਾ ਕੇ ਇਹਨੇ ਬੜਾ ਬਦਲਾਅ ਪੈਦਾ ਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪੋਹ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਨ ਚੱਲ ਰਹੇ ਨੇ। ਸਿੱਖ ਇਤਿਹਾਸ ਦੇ ਵਿੱਚ ਬਹੁਤ ਨੇੜਲਾ ਸੰਬੰਧ ਰਹਿੰਦਾ ਆ, ਕਿਉਂਕਿ ਇੱਕ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ ਇਹ ਦਿਨਾਂ ਦੇ ਵਿੱਚ। ਜੇ ਆਪਾਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਹਰ ਧਰਮ ਦੇ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਸੋਗ ਨੂੰ ਮਨਾਉਂਦੇ ਨੇ। ਮੈਂ ਇੱਕ ਗੱਲ ਕਰਾਂ, ਇਸ ਵਕਤ ਮੈਂ ਲਿਬੜੇ ਪਿੰਡ ਦੇ ਵਿੱਚ ਖੜ੍ਹਾ ਤਾਂ ਉਰੇ ਮੁਸਲਿਮ ਭਾਈਚਾਰੇ ਨੇ ਲੰਗਰ ਲਾਇਆ ਹੋਇਆ, ਕਿਉਂਕਿ ਜਿਹੜਾ ਸਮਾਂ ਆ ਆਪਾਂ ਵੇਖਦੇ ਹਾਂ ਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਇਧਰਲੀ ਸਾਈਡ ਤੋਂ ਮੈਂ ਤੁਹਾਨੂੰ ਜ਼ਰੂਰ ਦਿਖਾਉਣਾ ਚਾਹੂੰਗਾ ਕਿ ਜਿਵੇਂ ਮੁਸਲਿਮ ਭਾਈਚਾਰੇ ਮਦੀਨਾ ਮਸਜਿਦ ਪਿੰਡ ਲਿਬੜਾ, ਇਸ ਵਕਤ ਮੈਂ ਉੱਥੇ ਖੜ੍ਹਾ ਹਾਂ ਤੇ ਉਹ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਲੰਗਰ ਚੱਲ ਰਿਹਾ। ਸਾਰੀ ਗੱਲਬਾਤ ਕਰਾਂਗੇ, ਅੰਦਰ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਲੰਗਰ ਜਿਹੜੇ ਨੇ ਵਰਤਾ ਰਹੇ ਨੇ। ਸਾਡੇ ਨਾਲ ਸੋਮਾ ਭਾਜੀ ਹੋਣਗੇ, ਬਿਲਕੁਲ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ? ਆਜੋ ਆਜੋ ਇੱਧਰ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਕੀ ਹਾਲ ਹੈ? ਠੀਕ ਹੈ ਜੀ, ਬਹੁਤ ਸ਼ੁਕਰੀਆ।
ਜੇ ਸਿੱਖ ਇਤਿਹਾਸ ਦੇ ਵਿੱਚ ਗੱਲ ਕਰਦੇ ਹਾਂ ਤਾਂ ਇਹ ਦਿਨ ਬੜੇ ਭਾਵੁਕ ਹੁੰਦੇ ਨੇ।
ਕਿਉਂਕਿ ਬਹੁਤ ਨੇੜਲਾ ਸੰਬੰਧ ਆ, ਬਹੁਤ ਵੱਡੀਆਂ ਸ਼ਹੀਦੀਆਂ ਹੋਈਆਂ ਨੇ ਇਹ ਦਿਨਾਂ ਦੇ ਵਿੱਚ ਜੇ ਆਪਾਂ ਵੇਖਦੇ ਹਾਂ, ਤਾਂ ਤੁਸੀਂ ਇੱਕ ਐਸੀ ਭਾਈਚਾਰੇ ਦੀ ਸਾਂਝ ਦੀ ਜਿਹੜੀ ਕੋਸ਼ਿਸ਼ ਕੀਤੀ ਆ ਦੇਣ ਦੀ ਕਿ ਸਭ ਏਕ ਨੂਰ ਨੇ।
ਨਹੀਂ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਇੱਕ ਨੂਰ ਹੀ ਆ ਕਿ ਮਾਲਕ ਹੈਗਾ। ਅਗਰ ਕਿਤੇ ਕੋਈ ਗਲਤ ਹੋ ਰਿਹਾ ਤਾਂ ਉਹਦੇ ਨਾਲ ਪਹਿਲਾਂ ਵੀ ਬੜੇ ਖੜਦੇ ਨੇ, ਅਸੀਂ ਵੀ ਨਾਲ ਖੜਾਂਗੇ, ਠੀਕ ਹੈ ਨਾ। ਕਿ ਇਸਲਾਮ ਸਿਖਾਉਂਦਾ ਹੀ ਇਹੀ ਆ, ਕਿਤੇ ਕੋਈ ਵਧੀਕੀ ਹੋ ਰਿਹਾ, ਕਿਤੇ ਕਿਤੇ ਜ਼ੁਲਮ ਹੋ ਰਿਹਾ, ਤਾਂ ਉਹਦੇ ਬਰਾਬਰ ਡਟ ਕੇ ਮੁਕਾਬਲਾ ਕਰਨਾ।
ਡਟ ਕੇ ਮੁਕਾਬਲਾ।
ਜੇ ਹਾਂ ਬਿਲਕੁਲ, ਜਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ, ਉਹ ਸ਼ਹੀਦੀਆਂ ਐਸੇ ਕਰਕੇ ਹੋਈਆਂ ਕਿ ਜ਼ੁਲਮ ਦੇ ਖਿਲਾਫ ਲੜੇ ਨੇ। ਬਿਲਕੁਲ ਅਸੀਂ ਵੀ ਜ਼ੁਲਮ ਦੇ ਨਾਲ ਹੀ ਖਿਲਾਫ ਲੜਾਂਗੇ, ਬਿਲਕੁਲ ਉਸੇ ਕਰਕੇ ਉਹਨੂੰ ਭਾਈਚਾਰਕ ਨੂੰ ਜੋੜਨ ਦੇ ਲਈ ਕਿ ਚੰਗਾ ਸੁਨੇਹਾ ਜਾਵੇ ਕਿ ਸਾਡੇ ਹੱਥੋਂ ਵੀ ਕੁਝ ਪੈ ਜਾਵੇ ਯੋਗਦਾਨ ਚੰਗਿਆਈ ਦੇ ਵਿੱਚ।
ਬਿਲਕੁਲ ਚੰਗਿਆਈ ਦੇ ਵਿੱਚ। ਬਿਲਕੁਲ। ਮੈਂ ਇੱਕ ਹੋਰ ਚੀਜ਼ ਵੇਖਦਾ, ਜਿਵੇਂ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਜਿਹੜੇ ਲੰਗਰ ਵਰਤਾ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸੁਨੇਹਾ ਦੇਣ ਮਿਲਦਾ, ਉਹਨਾਂ ਨੂੰ ਵੀ ਤੁਸੀਂ ਦੱਸਦੇ ਹੋ ਕਿ ਬੱਚਿਆਂ ਨੂੰ ਜਿਵੇਂ ਕਿ ਇਹ ਜਿਹੜਾ ਲੰਗਰ ਆਪਾਂ ਕਿਉਂ ਵਰਤਾਇਆ ਜਾ ਰਿਹਾ,
ਨਹੀਂ, ਬਿਲਕੁਲ ਬਕਾਇਦਾ ਇਹਨਾਂ ਨੂੰ ਬਿਠਾ ਕੇ ਪਹਿਲਾਂ ਮੀਟਿੰਗ ਕਰੀਦੀ ਆ। ਹੁਣ ਸਾਰੇ ਸਾਥੀ ਅੱਡੋ ਅੱਡੀ ਬੱਚੇ ਵੀ ਨਾਲ ਰੱਖੀਦੇ ਨੇ। ਅਗਰ ਫੈਕਟਰੀ ਦੇ ਵਿੱਚ ਕੱਚਾ ਮਾਲ ਨਹੀਂ ਆਊਗਾ ਤਾਂ ਉਹਦੀ ਕੀ ਆ ਕਿ ਗਾਹਾਂ ਆਮਦਨ ਰੁਕ ਜਾਣੀ ਆ ਉਹਦੀ। ਕੱਚਾ ਮਾਲ ਆਊਗਾ ਤਾਂ ਹੀ ਅੱਗੇ ਵਾਧਾ ਚਲੇ ਜਾਊ। ਅਗਰ ਬੱਚੇ ਇਸ ਲਾਈਨ ਦੇ ਵਿੱਚ ਲੱਗਣਗੇ ਤਾਂ ਹੀ ਗੱਲ ਬਣਨੀ ਆ।
ਤਾਂ ਹੀ ਉਹਨਾਂ ਨੂੰ ਪਤਾ ਦੱਸਦੇ ਹੋ ਫਿਰ ਸਾਰਾ।
ਬਾਹਰ ਹਾਂ ਬਿਲਕੁਲ, ਵਰਨਾ ਨਹੀਂ, ਅਗਰ ਬੱਚਿਆਂ ਨੂੰ ਨਹੀਂ ਇਹ ਚੀਜ਼ 'ਚ ਜੋੜਾਂਗੇ ਤਾਂ ਵਾਂਝੇ ਰਹਿ ਜਾਣਗੇ, ਹਕੀਕਤ ਕਿੱਥੋਂ ਪਤਾ ਲੱਗੇਗੀ? ਤਾਂ ਦੀਵਾਰਾਂ ਅੱਗੇ ਖੜੀਆਂ ਰਹਿਣਗੀਆਂ। ਸਾਡਾ ਤਾਂ ਇਹ ਆ ਵੀ ਬੱਚਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ, ਬੱਚੇ ਵੀ ਨੇ, ਬੁੜੇ ਵੀ ਨੇ। ਹੁਣ ਤੁਸੀਂ ਇੱਥੇ ਦੇਖੋਗੇ ਸਾਰੇ ਜਿਹੜੇ ਯੰਗ ਏਜ ਬੱਚੇ ਨੇ, ਯੰਗ ਏਜ ਮੁੰਡੇ ਉਦੋਂ ਛੋਟੇ ਨੇ, ਬਜ਼ੁਰਗਾਂ ਨੂੰ ਕਿਹਾ ਵੀ ਤੁਸੀਂ ਬੈਠ ਜਾਓ, ਤੁਸੀਂ ਸਿਰਫ ਬਸ ਦੱਸੀ ਜਾਣਾ, ਬਾਕੀ ਯੰਗ ਏਜ ਕੰਮ ਕਰਨਗੇ। ਇਹਨਾਂ ਨੂੰ ਕੰਮ ਲਾ ਕੇ ਰੱਖਾਂਗੇ ਤਾਂ ਲੱਗੀ ਜਾਣਗੇ। ਚੰਗਿਆਈ ਪਾਸੇ ਨੂੰ ਤੁਰਾਂ ਤਾਂ ਚੰਗਿਆਈ ਮਿਸਾਲ ਕਾਇਮ ਹੋਊਗੀ। ਹੈ, ਜਿੱਦਾਂ ਦਾ ਆਪਾਂ ਬੀਜਾਂਗੇ ਉਦਾਂ ਦਾ ਅੱਗੇ ਫਾਇਦਾ ਹੋਣਾ ਉਸ ਚੀਜ਼ ਦਾ।
ਵੱਡਾਂਗੇ ਫਿਰ। ਬਿਲਕੁਲ,
ਅਗਰ ਅਸੀਂ ਅੱਜ ਚੰਗਿਆਈ ਵੀ ਅੱਜ ਕੀ ਆ ਤਿਣਕਾ ਤਿਣਕਾ ਸ਼ੁਰੂ ਕਰਾਂਗੇ ਤਾਂ ਕਿਤੇ ਨਾ ਕਿਤੇ ਜਾ ਕੇ ਇਹਨੇ ਬੜਾ ਬਦਲਾਅ ਪੈਦਾ ਹੋ।
ਹਾਂ, ਵੱਡਾ ਦਰਖਤ ਬਣਨਾ ਹੀ ਆ, ਬੋਹੜ ਬਣਨਾ।
ਬਿਲਕੁਲ ਬਕਾਇਦਾ ਅਸੀਂ ਕੋਈ ਵੀ ਬੋਰਡ ਆ, ਨਾ ਤਾਂ ਕਿਸੇ ਦਾ ਨਾਂ, ਨਾ ਕੋਈ ਪ੍ਰਧਾਨ, ਨਾ ਕੋਈ ਖਜ਼ਾਨਚੀ, ਨਾ ਕੋਈ ਲੰਬੜਦਾਰ, ਕੁਛ ਨਹੀਂ ਰੱਖਿਆ ਹੋਇਆ। ਸਿਰਫ ਸਾਰੇ ਹੀ ਖਜ਼ਾਨਚੀ ਨੇ, ਸਾਰੇ ਪ੍ਰਧਾਨ ਨੇ, ਸਿਰਫ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਵੀ ਕੋਈ ਬੜਾ ਛੋਟਾ ਨਹੀਂ ਹੈ, ਸਭ ਇੱਕ ਬਰਾਬਰ ਕੰਮ ਕਰੋ। ਬਿਲਕੁਲ ਸਾਰੇ ਮੁੰਡੇ ਪੂਰੇ ਉਤਸ਼ਾਹ ਦੇ ਨਾਲ ਕੰਮ ਕਰ ਰਹੇ ਨੇ। ਹੈ।
ਬਿਲਕੁਲ। ਆਪਾਂ ਇੱਕ ਚੀਜ਼ ਵੀ ਵੇਖ ਰਹੇ ਹਾਂ ਕਿ ਜਿਵੇਂ ਆਪਾਂ ਇਹ ਨਹੀਂ ਕਹਿ ਰਹੇ, ਚਲੋ ਤੁਸੀਂ ਬਹੁਤ ਸੋਹਣੀ ਜਿਹੜੀ ਐਗਜ਼ਾਮਪਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਵੇਂ ਸਰਦਾਰ ਭਾਈ ਜੀ ਵੀ ਲੱਗੇ ਹੋਏ ਨੇ, ਤੁਸੀਂ ਵੀ ਲੱਗੇ ਹੋਏ ਹੋ, ਕਿਤੇ ਨਾ ਕਿਤੇ ਕਈ ਲੋਕਾਂ ਦੇ ਮਨਾਂ ਦੇ ਵਿੱਚ ਮਤਭੇਦ ਰਹਿੰਦਾ ਆ, ਪਰ ਆਪਾਂ ਬਹੁਤ ਵਧੀਆ ਕੋਸ਼ਿਸ਼ ਕੀਤੀ ਆ। ਬਾਬਾ ਜੀ ਸਾਡੇ ਨਾਲ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਪਹਿਲਾਂ ਤਾਂ ਮੈਂ ਜੀ ਤੁਹਾਨੂੰ ਪਤਾ ਹੀ ਹੈ ਜੋ ਸਾਰੀ ਦੁਨੀਆ ਦੇ ਵਿੱਚ ਜੋ ਸਾਹਿਬਜ਼ਾਦਿਆਂ ਦੀ ਜੋ ਸ਼ਹੀਦੀ ਕਰਕੇ ਹਰੇਕ ਜਗ੍ਹਾ ਜੋ ਲੰਗਰ ਲਾਇਆ ਜਾ ਰਿਹਾ। ਮੈਂ ਤਾਂ ਅੱਜ ਉਰੇ ਪਹੁੰਚਿਆ ਸੀ ਲਿਬੜਾ ਵਿਖੇ, ਤਾਂ ਮੈਂ ਦੇਖਿਆ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਵਧੀਆ ਇਹਨਾਂ ਨੇ ਜੋ ਨਮਕੀਨ ਇਹਦਾ ਲੰਗਰ ਲਾਇਆ ਚਾਵਲਾਂ ਦਾ, ਬਹੁਤ ਵਧੀਆ ਲਾਇਆ ਕਿ ਮੈਂ ਤਾਂ ਕਹੂੰਗਾ ਚਲੋ ਇਹ ਵੀ ਆਪਣੀ ਜੋ ਕੌਮ ਹੈ ਜਾਂ ਬਰਾਦਰੀ ਨੂੰ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੋ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਜੋ ਬੱਚਿਆਂ ਨੇ ਕੁਰਬਾਨੀ ਦਿੱਤੀ ਉਹਦੇ ਬਾਰੇ ਬਾਕੀ ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ ਇਸ ਸ਼ਹੀਦੀ ਦਿਵਸ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ ਅਤੇ ਇਹ ਦੁੱਖ ਵਿੱਚੋਂ ਕਰਕੇ ਅਤੇ ਜੋ ਵੀ ਲੰਗਰ ਹੈ, ਸਾਦੇ ਲੰਗਰ ਹਮੇਸ਼ਾ ਲਾਉਣੇ ਚਾਹੀਦੇ ਨੇ, ਜਿਵੇਂ ਦਾਲ ਫੁਲਕਾ ਹੋ ਗਿਆ ਜਾਂ ਨਮਕੀਨ ਚਾਵਲ ਹੈ, ਇਹੋ ਜਿਹੇ ਲੰਗਰ ਜ਼ਰੂਰ ਲਾਇਆ ਕਰੋ ਜੀ।
ਬਿਲਕੁਲ। ਬਿਲਕੁਲ, ਮੈਂ ਸੋਮਾ ਭਾਜੀ ਨਾਲ ਵੀ ਗੱਲ ਕਰ ਰਹੀ ਸੀ, ਤੁਸੀਂ ਆਫ the record ਵੀ ਇੱਕ ਗੱਲ ਦੱਸ ਰਹੇ ਸੀਗੇ ਕਿ ਪਹਿਲਾਂ ਜਿਵੇਂ ਮਿੱਠੇ ਲੱਗਦੇ ਹੁੰਦੇ ਸੀ ਚੌਲਾਂ ਦੇ ਲੰਗਰ, ਤੇ ਹੁਣ ਤੁਸੀਂ ਨਮਕੀਨ ਦੀ ਜਿਹੜੀ ਸ਼ੁਰੂਆਤ।
ਨਹੀਂ ਦੇਖੋ, ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ ਕੰਮ, ਉਦੋਂ ਮਿੱਠੇ ਵੀ ਨਾਲ ਚਲਾਏ ਸੀਗੇ ਅਸੀਂ, ਨਮਕੀਨ ਵੀ। ਫਿਰ ਜਦੋਂ ਸਾਰੇ ਆਪਸ ਵਿੱਚ ਹੀ ਬੈਠ ਕੇ ਗੱਲ ਕਰਦੇ ਸੀਗੇ ਤਾਂ ਉਹਦੇ 'ਚ ਇਹ ਆ ਵੀ ਆਪਾਂ ਕਰਨਾ ਤਾਂ ਅਫਸੋਸ ਦੇ ਲਈ ਆ, ਹਮਦਰਦੀ ਦੇ ਲਈ, ਤਾਂ ਉਹਦੇ 'ਚ ਮਿੱਠੇ ਪਕਵਾਨ ਥੋੜ੍ਹੀ ਚਾਹੀਦੇ ਨੇ ਆਪਾਂ ਨੂੰ, ਬਿਲਕੁਲ ਸਾਦਗੀ ਚਾਹੀਦੀ ਆ। ਇਸ ਕਰਕੇ ਲੰਗਰ ਹਰ ਜਗ੍ਹਾ ਬਣਦਾ ਹੈਗਾ, ਹਰ ਇੱਕ ਬੰਦਾ ਆਪਣੇ ਵੱਲੋਂ ਲਾਉਂਦਾ ਕਿ ਕਿਸੇ ਵੱਲੋਂ ਕੋਈ ਚੀਜ਼ ਦੀ ਕਮੀ ਨਾ ਰਹਿ ਜੇ, ਠੀਕ ਹੈ ਨਾ। ਅਸੀਂ ਇਸ ਕਰਕੇ ਮਿੱਠਾ ਵਿੱਚੋਂ ਕੱਢਤਾ ਕਿ ਅਸੀਂ ਇਹਨਾਂ ਦੇ ਨਾਲ ਆ, ਠੀਕ ਹੈ ਨਾ, ਔਰ ਨਮਕੀਨ ਦਾ ਹੀ ਰੱਖਿਆ। ਬਹੁਤ ਨੇ ਆ ਕੇ ਪੁੱਛਿਆ ਵੀ ਆ ਕਿ ਤੁਸੀਂ ਮਿੱਠਾ ਨਹੀਂ ਬਣਾਇਆ, ਤਾਂ ਬਕਾਇਦਾ ਅਗਲੇ ਨੂੰ ਮਨਾ ਕਰਦੀ ਯਾਰ ਮਿੱਠਾ ਤਾਂ ਮੰਗਣ ਦਾ ਵੀ ਇਸ ਵਾਰ ਤਾਂ ਉਹ ਸ਼ਰਮ ਆਉਂਦੀ ਆਪਣੇ ਆਪ ਨੂੰ, ਠੀਕ ਹੈ ਨਾ।
ਸ਼ਰਮ ਵਾਲੀ ਗੱਲ ਹੈ। ਹਾਂ
ਅਗਰ ਕੋਈ ਕਹਿੰਦਾ ਵੀ ਇਹ ਤਾਂ ਮਿੱਠਾ, ਤਾਂ ਫਿਰ ਵੀ ਸਾਨੂੰ ਕਈਆਂ ਨੇ ਪੁੱਛਿਆ ਕਿ ਮਿੱਠੇ ਨਹੀਂ ਬਣਾਏ, ਉਹਨੂੰ ਕਿਹਾ ਯਾਰ ਵੀ ਨਹੀਂ ਯਾਰ, ਸਾਡਾ ਦਿਲ ਹਜੇ ਤਸਦੀਕ ਨਹੀਂ ਕਰਦਾ ਵੀ ਮਿੱਠੇ ਅਸੀਂ ਬਣਾ ਕੇ ਦਈਏ।
ਬਿਲਕੁਲ, ਕਿਤੇ ਨਾ ਕਿਤੇ ਬੰਦਾ ਆਪਣੇ ਅੰਦਰ ਵੀ ਝੰਜੋੜਿਆ ਜਾਂਦਾ ਜਦੋਂ ਕੋਈ ਇਦਾਂ ਦੀ ਗੱਲ ਸਾਹਮਣੇ ਆ।
ਨਹੀਂ, ਬਿਲਕੁਲ ਬਿਲਕੁਲ, ਜਦੋਂ ਉੱਪਰੋਂ ਆਵਾਜ਼ ਲੱਗ ਰਹੀ ਆ, ਠੀਕ ਹੈ ਨਾ, ਕਿ ਬਾਈ ਮਿੱਠੇ ਪਕਵਾਨ ਬਿਲਕੁਲ ਬੰਦ ਨੇ, ਤਾਂ ਅਸੀਂ ਕੋਈ ਅਲੱਗ ਥੋੜ੍ਹੀ ਆ, ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ, ਬਿਲਕੁਲ ਸਾਂਝੇ ਦੇ ਵਿੱਚ ਖੜ੍ਹੇ ਹਾਂ ਅਸੀਂ। ਭਾਈਚਾਰਾ ਤੁਸੀਂ ਆਪ ਪਰਲੇ ਪਾਸੇ ਦੇਖਿਆ ਹੋਣਾ, ਮੁਸਲਿਮ ਸਮੂਹ, ਮੁਸਲਿਮ ਭਾਈਚਾਰੇ ਵੱਲੋਂ ਹੈ ਜੀ, ਕਿਸੇ ਇੱਕ ਦਾ ਨਹੀਂ ਦੱਸਿਆ ਹੋਇਆ, ਸਾਰਿਆਂ ਵੱਲੋਂ ਹੀ ਆ ਸਾਨੂੰ।
ਬਿਲਕੁਲ, ਮੈਂ ਇੱਕ ਹੋਰ ਦੇਖਿਆ, ਉਹਦੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਆਪਾਂ ਕਿਸੇ ਨਾਲ ਗੱਲ ਕਰਨ ਦੀ ਵੀ ਜਿਹੜੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚੌਲਾਂ ਦਾ ਲੰਗਰ ਜਿਹੜਾ ਉਹ ਚੱਲ ਰਿਹਾ ਹੈਗਾ, ਨਮਕੀਨ ਚੌਲ ਨੇ, ਕਿਉਂਕਿ ਇਹ ਸੋਮਾ ਭਾਜੀ ਨੇ ਵੀ ਗੱਲ ਆਖੀ ਕਿ ਦੇਖੋ ਸੋਗ ਦੀ ਲਹਿਰ ਆ ਇਹ, ਕੋਈ ਇੱਦਾਂ ਨਹੀਂ ਹੈਗਾ ਕਿ ਕਈ ਵਾਰ ਲੋਕ ਕਹਿ ਦਿੰਦੇ ਨੇ ਕਿ ਮਿੱਠੇ ਚੌਲ ਨਹੀਂ ਬਣਾਏ ਹੈਗੇ। ਉਹ ਕਹਿੰਦੇ ਸਾਡਾ ਵੀ ਦਿਲ ਕਿਤੇ ਨਾ ਕਿਤੇ ਅੰਦਰੋਂ ਝੰਜੋੜਿਆ ਜਾਂਦਾ ਆ ਕਿ ਉਹਨਾਂ ਨੂੰ ਵੀ ਲੱਗਦਾ ਆ ਕਿ ਹਾਂ ਕਿ ਸੋਗ ਦੀ ਲਹਿਰ ਆ। ਬਿਲਕੁਲ, ਆਪਾਂ ਉਹਨਾਂ ਨਾਲ ਵੀ ਗੱਲਬਾਤ, ਇੱਕ ਛੋਟੇ ਬੱਚੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੁੱਤ, ਕੀ ਨਾਮ ਹੈ ਤੁਹਾਡਾ?
ਅਰਮਾਨ ਮੁਹੰਮਦ।
ਤੁਹਾਨੂੰ ਪਤਾ ਹੈ ਕਿ ਇਹ ਲੰਗਰ ਕਿਉਂ ਚਲਾਇਆ ਜਾ ਰਿਹਾ ਹੈ ਜਾਂ ਕਿ ਕਿਸ ਵਾਸਤੇ ਆ?
ਸ਼ਹੀਦਾਂ ਸ਼ਹੀਦ ਲਈ।
ਸ਼ਹੀਦੀ ਦੇ ਦਿਨਾਂ ਵਾਸਤੇ।
ਹਾਂਜੀ।
ਬਿਲਕੁਲ, ਬੱਚਿਆਂ ਨੂੰ ਫਿਰ ਤੁਸੀਂ ਪ੍ਰੋਪਰ ਦੱਸਦੇ ਹੁੰਦੇ ਹੋ ਕਿ ਆਪਾਂ ਇਹ ਲੰਗਰ ਕਿਉਂ ਚਲਵਾਇਆ ਆ, ਕਿਸ ਵਾਸਤੇ?
ਨਹੀਂ, ਬਿਲਕੁਲ ਬਿਲਕੁਲ, ਇਹ ਦੱਸਣਾ ਹੀ ਪੈਂਦਾ ਤਾਂ ਹੀ ਜਦੋਂ, ਵਰਨਾ ਨਹੀਂ ਕੋਈ ਨਾ ਕੋਈ, ਮੰਨ ਲਓ ਕੋਈ ਵੀ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਉਹਦੇ ਬਾਰੇ ਉਹਨੂੰ ਨੌਲੇਜ ਹੋਂਦ ਦਾ ਤਾਂ ਪਤਾ ਹੋਣਾ ਚਾਹੀਦਾ ਕੀ ਕਾਰਨ।
ਹੂੰ ਹੂੰ
ਵਰਨਾ ਨਹੀਂ ਉੱਪਰਲੀ ਹਵਾ 'ਚ ਰਹੋਗੇ ਤਾਂ ਤੁਹਾਡੀ ਜੜ ਕਿੱਥੋਂ ਲੱਗੇਗੀ? ਜੜ ਲੱਗੇ ਪਹਿਲਾਂ ਉਹਨੂੰ ਦੱਸਣਾ ਪੈਣਾ ਵੀ ਕੀ ਕਾਰਨ ਆ, ਕਿਉਂ ਇਹ ਮਨਾਏ ਜਾਂਦੇ ਨੇ, ਕਿਉਂ ਇਹਦੇ ਲਈ ਖੜਨਾ ਪੈਂਦਾ ਇੱਕ ਦੂਜੇ ਦੇ ਨਾਲ, ਹੈ ਕਿ ਜ਼ੁਲਮ ਦੇ ਖਿਲਾਫ ਜੋ ਲੜਿਆ ਜਾ ਰਿਹਾ, ਜੰਗਾਂ ਲੜੀਆਂ, ਕਿ ਅਸੀਂ ਉਹਦੇ ਨਾਲ ਖੜ੍ਹੇ ਹਾਂ, ਬਿਲਕੁਲ ਖੜ੍ਹੇ।
ਖੜੇ ਆ।
ਕੋਈ ਸ਼ੱਕ ਨਹੀਂ ਇਹਦੇ 'ਚ।
ਕੋਈ ਸ਼ੱਕ
ਹੁਣ ਦੇ ਨਹੀਂ, ਪਹਿਲਾਂ ਵੀ ਸਾਡੇ ਬੜੇ ਵੀ ਇਹੀ ਕੰਮ ਕਰਦੇ ਆ।
ਕਿੰਨੇ ਸਾਲਾਂ ਤੋਂ ਲਗਾ ਰਹੇ ਹੋ?
ਨਹੀਂ ਦੇਖੋ, ਉਹ ਤਾਂ ਕੋਈ ਗਿਣਤੀ ਤਾਂ ਹੈ ਨਹੀਂ ਗੀ, ਇਹ ਆ ਵੀ ਕਈ ਸਾਲਾਂ ਤੋਂ ਚੱਲ ਰਿਹਾ, ਕਈ ਸਾਲ ਤੋਂ ਚੱਲ ਰਿਹਾ।
ਕਈ ਸਾਲਾਂ ਤੋਂ ਹੀ ਚੱਲ ਕਿ ਕਦੇ ਪਿੱਛੇ ਮੁੜ ਕੇ ਵੇਖਿਆ ਨਹੀਂ ਕਿ ਇੰਨੇ ਪਹਿਲਾਂ ਲਾਇਆ।
ਬਿਲਕੁਲ, ਇਹ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਹੁਣ ਆਪਸ ਵਿੱਚ ਹੀ ਬੈਠ ਕੇ ਗੱਲ ਕਰਦੇ ਆ, ਕੋਈ ਉਗਰਾਹੀ ਨਹੀਂ, ਠੀਕ ਹੈ। ਤੇ ਗਰੁੱਪ ਬਣਾਏ, ਜਿਵੇਂ ਅਗਲੇ ਨੇ ਕਰਤਾ, ਪਹਿਲਾਂ ਇੱਕ ਵਾਰ ਮਸ਼ਵਰਾ ਹੁੰਦਾ ਵੀ ਕਿੰਨਾ ਕਰਨਾ, ਕਿਵੇਂ ਕਰਨਾ ਹੈਗਾ। ਜਦੋਂ ਤੈਅ ਹੋ ਗਿਆ ਫਿਰ ਉਹਦੇ 'ਚ ਕੋਈ ਰੱਦੋ ਬਦਲ ਨਹੀਂ ਹੈ, ਫਿਰ ਓਕਣੀ ਚੱਲੋ।
ਫਿਰ ਕੋਈ ਰੱਦੋ, ਫਿਰ ਉੱਦਾਂ ਹੀ ਚੱਲ,
ਫਿਰ ਬਹੁਤ ਕੋਈ ਮਸ਼ਵਰਾ ਲਹਿਦਾ ਲਹਿਦਾ ਦੇਈ ਜਾਣ, ਪਰ ਨਾ, ਜਿਹੜਾ ਤੈਅ ਹੋ ਗਿਆ ਉਹੀ ਚੱਲਣਾ।
ਉਹੀ ਚੱਲ।
ਬਿਲਕੁਲ, ਨਹੀਂ ਫਿਰ ਸਾਥੀ 'ਚ ਫਰਕ ਪੈਂਦਾ ਆਪਸ ਵਿੱਚ ਹੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਵੇਖਿਆ ਕਿ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਆ। ਮੈਂ ਬਿਲਕੁਲ ਕੈਮਰਾਮੈਨ ਭਰਾ ਨੂੰ ਵੀ ਕਹੂੰਗਾ ਕਿ ਇੱਕ ਵਾਰ ਤੁਸੀਂ ਦਿਖਵਾਓ ਕਿ ਕਿਵੇਂ ਮੁਸਲਮਾਨ ਭਰਾ ਜਿਹੜੇ ਨੇ ਉਹ ਆਪਣੇ ਲੱਗੇ ਹੋਏ ਨੇ ਲੰਗਰ ਵਰਤਾਉਣ ਦੇ ਵਿੱਚ। ਤੇ ਬੜਾ ਜ਼ਰੂਰੀ ਹੁੰਦਾ ਆ ਕਿ ਆਪਾਂ ਇੱਕ ਐਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਪੇਸ਼ ਕਰੀਏ ਕਿ ਜਿਹਦੇ ਨਾਲ ਇੱਕ ਐਸਾ ਚੰਗਾ ਸੁਨੇਹਾ ਜਾਵੇ। ਲੋੜ ਹੁੰਦੀ ਹੈ ਕਿ ਦੇਖੋ, ਆਪਾਂ ਐਸੀਆਂ ਬਹੁਤ ਵੀਡੀਓਜ਼ ਦੇਖਦੇ ਹਾਂ ਜਿੱਥੇ ਵਿੱਚ ਦਿਖਾਇਆ ਜਾਂਦਾ ਹੁੰਦਾ ਕਿ ਭਈ ਉਹ ਫਲਾਣੀ ਜਾਤੀ ਨੇ ਜਾਂ ਕੋਈ ਫਲਾਣੇ ਧਰਮ ਨੇ ਇਦਾਂ ਕਰਤਾ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕਿਤੇ ਨਾ ਕਿਤੇ ਲੋੜ ਆ, ਇੱਕ ਐਸਾ ਸੁਨੇਹਾ ਦਿੱਤਾ ਜਾ ਰਿਹਾ ਇਸ ਲੰਗਰ ਦੇ ਨਾਲ, ਇੱਕ ਐਸੀ ਭਾਈਚਾਰਕ ਸਾਂਝ ਦਿਖਾਈ ਗਈ ਹੈ ਜੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਹੀ ਜ਼ਿਆਦਾ। ਆਪਾਂ ਇਹ ਗੱਲ ਕਹਿ ਸਕਦੇ ਹਾਂ, ਬਹੁਤ ਐਸੀਆਂ ਵੀਡੀਓ ਸ਼ੇਅਰ ਕਰਦੇ ਹਾਂ ਜਿਹਦੇ ਵਿੱਚ ਬਹੁਤ ਕੁਝ ਨੈਗੇਟਿਵ ਜਾਂਦਾ ਹੁੰਦਾ, ਆਪਾਂ ਬਹੁਤ ਜਲਦੀ ਸ਼ੇਅਰ ਕਰ ਦਿੰਦੇ ਹਾਂ, ਬਹੁਤ ਛੇਤੀ ਵਾਇਰਲ ਕਰ ਦਿੰਦੇ ਹਾਂ। ਇਸ ਵੀਡੀਓ ਨੂੰ ਵੀ ਵਾਇਰਲ ਕਰੋ ਕਿ ਇੱਕ ਚੰਗਾ ਸੁਨੇਹਾ, ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਤੇ ਹਾਂ, ਇਸ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।